ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਟਾਲੇ ਸ਼ਹਿਰ ਦੇ ਐਸਡੀਐਮ ਸਾਹਿਬ ਨੂੰ ਜੋ ਮੰਗ ਪੱਤਰ ਦਿੱਤਾ ਹੈ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਇੱਥੇ ਬਹੁਤ ਦੇਸ਼ਾਂ ਦੇ ਵਿਦੇਸ਼ਾਂ ਤੋਂ ਸੰਗਤ ਪਹੁੰਚਦੀ ਹੈ, ਪਰ ਕਈ ਮਨਮਤੀਏ ਲੋਕ ਇੱਥੇ ਡੀਜੇ ਲਾ ਕੇ ਜਿਹੜੇ ਭੰਗੜੇ ਪਾਉਂਦੇ ਹਨ ਅਤੇ ਸ਼ਰਾਬ ਦੇ ਜਿਹੜੇ ਠੇਕੇ ਖੋਲ੍ਹੇ ਜਾਂਦੇ ਹਨ, ਮੀਟ ਦੇ ਹਾਤੇ ਖੋਲ੍ਹੇ ਜਾਂਦੇ ਹਨ, ਬੀੜੀ ਸਿਗਰਟ, ਤਮਾਕੂ ਆਦਿ, ਪਾਨ ਆਦਿ ਜਿਹੜਾ ਇੱਥੇ ਵਿਕਦਾ ਹੈ, ਇਹਦੇ ਇਹਦੇ ਤੇ ਪੂਰਨ ਤੌਰ ਤੇ ਪਾਬੰਦੀ ਲਾਉਣ ਵਾਸਤੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਇਹ ਹਰ ਸਾਲ ਦੀ ਤਰ੍ਹਾਂ ਮੰਗ ਪੱਤਰ ਦਿੰਦੇ ਆ, ਪਰ ਸਰਕਾਰ ਬਿਲਕੁਲ ਧਿਆਨ ਨਹੀਂ ਦੇ ਰਹੀ, ਕਿਉਂਕਿ ਇਹ ਜਿਹੜੇ ਪਵਿੱਤਰ ਇਹ ਜਿਹੜੇ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਹੈ, ਇੱਥੇ ਬਿਲਕੁਲ ਪਵਿੱਤਰ ਸ਼ਹਿਰ ਦੇ ਦਰਜੇ ਸਰਕਾਰ ਨੂੰ ਦੇ ਦੇਣੇ ਚਾਹੀਦੇ ਨੇ। ਜਿਹੜੀ ਵੀ ਇੱਥੇ ਮਨਮੱਤ ਹੋ ਰਹੀ ਹੈ, ਨਸ਼ੀਲੇ ਪਦਾਰਥ ਵਿਕਦੇ ਹਨ, ਉਹਨਾਂ ਦੇ ਪੂਰਨ ਤੌਰ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਕਈ ਨੌਜਵਾਨ ਮੋਟਰਸਾਈਕਲਾਂ ਤੇ ਆਉਂਦੇ ਨੇ ਘਰੋਂ, ਪਰ ਉਹ ਸਲੈਂਸਰ ਲਾ ਕੇ ਪਟਾਕੇ ਮਰਾਉਂਦੇ ਨੇ, ਸ਼ੋਰ ਸ਼ਰਾਬਾ ਕਰਦੇ ਨੇ। ਉਹਨਾਂ ਨੌਜਵਾਨਾਂ ਵੀਰਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਤੁਸੀਂ ਚਰਨ ਛੋਹ ਧਰਤੀ ਤੇ ਜਦੋਂ ਆਓ, ਪਰ ਆਣ ਕੇ ਸ਼ੋਰ ਸ਼ਰਾਬਾ ਨਾ ਕਰਿਓ। ਜਿਹੜੇ ਕਈ ਸ਼ਹਿਰ ਦੇ ਲੋਕ ਡੀਜੇ ਲਾ ਕੇ ਭੰਗੜੇ ਪਾਉਂਦੇ ਹਨ, ਅਸੀਂ ਉਹਨਾਂ ਨੂੰ ਸਖਤ ਤਾੜਨਾ ਕਰਦੇ ਹਾਂ ਕਿ ਪਿਛਲੇ ਸਾਲ ਵੀ ਸਾਨੂੰ ਉਹ ਮਾਂਜਣੇ ਪਏ ਸਨ, ਪੂਰਾ ਉਹਨਾਂ ਨੂੰ ਸੋਧਾ ਲਾਇਆ ਸੀ। ਐਰਕੀ ਫੇਰ ਨਾ ਹੋਵੇ ਕਿ ਪ੍ਰਸ਼ਾਸਨ ਭਲਕੇ ਸਾਨੂੰ ਇਹ ਗੱਲ ਨਾ ਕਵੇ ਕਿ ਇਹ ਤੁਸੀਂ ਕਾਨੂੰਨ ਹੱਥ ਵਿੱਚ ਲਿਆ ਹੈ। ਕਾਨੂੰਨ ਹੱਥ ਚੋਂ ਲੈਣ ਤੋਂ ਪਹਿਲਾਂ ਅਸੀਂ ਕਾਨੂੰਨ ਨੂੰ ਮੰਗ ਪੱਤਰ ਦਿੱਤਾ ਹੈ। ਇਹ ਮੰਗ ਪੱਤਰ ਨੂੰ ਮਨਜ਼ੂਰ ਕਰਕੇ ਜਲਦ ਹੀ ਇੱਕ ਮੀਟਿੰਗ ਕਰਕੇ ਸਖਤ ਫੈਸਲਾ ਲਿਆ ਜਾਵੇ ਕਿ ਕੋਈ ਵੀ ਇੱਥੇ ਮਨਮੱਤ ਨਾ ਕੀਤੀ ਜਾਵੇ। ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸ੍ਰੀ ਅਖੰਡ ਪਾਠ ਸਾਹਿਬ ਲੋਕ ਕਈ ਕਰਾਉਂਦੇ ਨੇ, ਉਹਨਾਂ ਨੂੰ ਵੀ ਅਸੀਂ ਸਖਤ ਤਾੜਨਾ ਕਰਦੇ ਹਾਂ, ਜਾਂ ਗੁਰੂ ਘਰ ਵਿੱਚ ਕਰਾਓ ਜਾਂ ਕਿਸੇ ਦੇ ਘਰ ਵਿੱਚ ਕਰਾਓ, ਨਾ ਦੁਕਾਨਾਂ, ਨਾ ਖੋਖਿਆਂ ਦੇ ਤੇ ਨਾ ਅਸੀਂ ਕਿਤੇ ਵੀ ਸੜਕਾਂ ਦੇ ਉੱਤੇ ਸ੍ਰੀ ਅਖੰਡ ਪਾਠ ਸਾਹਿਬ ਨਹੀਂ ਹੋਣ ਦੇਣੇ। ਇਹ ਸਾਡੀ ਸਖਤ ਤਾੜਨਾ ਹੈ। ਮੁੜ ਕੇ ਭਲਕੇ ਇਹ ਨਾ ਕਿਹੋ, ਕਿਉਂਕਿ ਬੇਅਦਬੀਆਂ ਬਹੁਤ ਹੋ ਰਹੀਆਂ ਹੈ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਇਹ ਲਗਾਤਾਰ ਜਿਹੜੀਆਂ ਨਿਰੰਤਰ ਸਾਨੂੰ ਸ਼ਿਕਾਇਤਾਂ ਆ ਰਹੀਆਂ ਨੇ, ਉਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।